ਮਿਰਚਾਂ ਦੀ।
ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ।
ਤੁਸੀਂ ਖਾ ਲਈ।
ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਾਂ ਬਣਾਉਣ ਲੱਗੇ ਹਾਂ ਜਿਹੜੀਆਂ ਗੋਲ ਮਿਰਚਾਂ ਨੇ ਜੀ, ਦੇਗੀ ਮਿਰਚ, ਇਹਨਾਂ ਦੀ ਬਣਾਉਣ ਲੱਗੇ ਆਪਾਂ ਚਟਣੀ। ਉਹਦੇ ਲਈ ਆਪਾਂ ਨੇ ਜੀ ਟਮਾਟਰ ਕੱਟ ਲਿਆ, ਪਿਆਜ਼ ਲਏ ਨੇ ਤੇ ਲਸਣ ਦਾ ਇੱਕ ਪੂਰਾ ਗੱਠਾ ਆਪਾਂ ਨੇ ਛਿੱਲਿਆ। ਇੱਧਰ ਆਪਾਂ ਨੇ ਲਿਆ ਜੀ ਦਹੀਂ।
ਤੁਸੀਂ ਕੋਈ ਵੀ ਲੈ ਸਕਦੇ ਹੋ, ਹਰੀਆਂ, ਲਾਲ, ਕੋਈ ਦੂਜੀਆਂ ਮੋਟੀਆਂ ਵੀ ਲੈ ਸਕਦੇ ਆ, ਪਤਲੀਆਂ।
ਨਾ ਨਾ, ਮਿਰਚਾਂ ਤਾਂ ਜਿਹੜੀਆਂ ਮਰਜ਼ੀ ਲੈ ਲਓ।
ਹਮ।
ਇੱਧਰ ਜੀ ਆਪਣੇ ਕੜਾਹੀ ਰੱਖ ਲਈ ਗੈਸ ਦੇ ਉੱਤੇ ਗਰਮ, ਤੇ ਆਪਾਂ ਥੋੜ੍ਹਾ ਜਿਹਾ ਜੀ ਤੇਲ ਐਡ ਕਰ ਦਾਂਗੇ। ਆਪਾਂ ਸਰ੍ਹੋਂ ਦੇ ਤੇਲ ਜੀ ਲਿਆ, ਦੋ ਤਿੰਨ ਚਮਚ ਵੱਡੇ ਸਰ੍ਹੋਂ ਦੇ ਤੇਲ ਦੇ ਐਡ ਕਰਤੇ। ਹਾਂਜੀ, ਤੇਲ ਆਪਣਾ ਹੋ ਚੁੱਕਿਆ ਗਰਮ। ਕੜਾਹੀ ਆਪਾਂ ਲਾਈ ਆ ਜੀ ਨਵੀਂ ਜੀ। ਪਹਿਲਾਂ ਆਪਾਂ ਨਵੀਂ ਕੜਾਹੀ ਦੇ ਵਿੱਚ ਬਣਾ ਲਈ ਸੀਗੀ ਖੀਰ, ਮਿੱਠੀ ਚੀਜ਼ ਬਣਾ ਲਈ ਸੀ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਿਆ ਜੀ। ਪਹਿਲਾਂ ਆਪਾਂ ਜੀ ਵਿੱਚ ਐਡ ਕਰਤਾ ਲਸਣ, ਥੋੜ੍ਹਾ ਜਿਹਾ ਪਾ ਦਾਂਗੇ ਜੀਰਾ, ਥੋੜ੍ਹੀ ਜਿਹੀ ਆਪਾਂ ਜੀ ਇਹਦੇ ਵਿੱਚ ਸੌਂਫ ਐਡ ਕਰ ਦਾਂਗੇ।
ਚੱਲ।
ਹੁਣ ਆਪਾਂ ਜਿਹਦੇ ਵਿੱਚ ਲੰਬੇ ਲੰਬੇ ਜਿਹੜੇ ਆਪਾਂ ਨੇ ਪਿਆਜ਼ ਕੱਟੇ ਨੇ ਜੀ, ਉਹ ਐਡ ਕਰ ਦਾਂਗੇ। ਨਾਲ ਹੀ ਜੀ ਆਪਾਂ ਐਡ ਕਰ ਦਾਂਗੇ ਗੋਲ ਮਿਰਚ। ਆਪਾਂ ਜੀ ਗੋਲ ਮਿਰਚਾਂ ਵੀ ਕਹਿ ਦਿੰਦੇ ਹਾਂ ਇਹਨਾਂ ਨੂੰ, ਦੇਗੀ ਮਿਰਚ ਵੀ ਕਹਿ ਦਿੰਦੇ ਹਾਂ। ਹਰੀਆਂ ਦੀ, ਲਾਲ ਦੀ ਆਪਾਂ ਕਿਸੇ ਦੀ ਵੀ ਜੀ ਚਟਣੀ ਕੁੱਟ ਸਕਦੇ ਹਾਂ।
ਨਾ ਭੁੰਨਣੇ ਨੇ ਇਹਦੇ ਵਿੱਚ।
ਆਪਾਂ ਕਿੰਨਾ ਕੁ ਪਕਾਵਾਂਗੇ ਇਹਨੂੰ ਹੁਣ?
ਬਸ ਹਲਕਾ ਜਿਹਾ ਪਕਾਉਣਾ, ਫੇਰ ਦੁਬਾਰੇ ਫੇਰ ਭੁੰਨਣੇ ਨੇ।
ਠੀਕ ਆ। ਆਪਾਂ ਲੰਬੀਆਂ ਗੋਲ ਕੋਈ ਵੀ ਮਿਰਚਾਂ ਲੈ ਸਕਦੇ ਹਾਂ।
ਹਾਂ, ਜਿਵੇਂ ਆਪਣੀ ਪਤਲੀਆਂ ਪਤਲੀਆਂ ਨਹੀਂ ਆਉਂਦੀਆਂ ਲਾਲ ਮਿਰਚਾਂ, ਸਾਫ ਵਧੀਆ ਸਾਫ ਸਾਫ ਜਿਹੀਆਂ ਬਹੁਤ ਵਧੀਆ ਆਉਂਦੀਆਂ ਨੇ।
ਹਾਂ, ਬਰੀਕ ਬਰੀਕ।
ਹਰੀਆਂ ਵੀ ਪਾ ਸਕਦੇ ਹੋ, ਲਾਲ ਵੀ। ਜੇ ਕੌੜੀ ਨਹੀਂ ਕਰਨੀ ਹੈਗੀ ਤਾਂ ਜਿਹੜੀ ਇੱਕ ਹਲਕੀ ਜਿਹੀ ਮਿਰਚ ਆਉਂਦੀ ਆ।
ਇੱਕ ਹਰੀਆਂ ਮਿਰਚਾਂ ਹੁੰਦੀਆਂ ਨੇ, ਉਹ ਫਿੱਕੀਆਂ ਫਿੱਕੀਆਂ ਜਿਹੀਆਂ, ਉਹ ਜਮਾਂ ਹੀ ਨਹੀਂ ਕੌੜੀਆਂ ਹੁੰਦੀਆਂ, ਫੋਕੜੀਆਂ ਜਿਹੀਆਂ ਹੁੰਦੀਆਂ ਨੇ ਉਹ ਤਾਂ।
ਹਮ।
ਜਿਹੜੀ ਇੱਕ ਜ਼ਿਆਦਾ ਹੀ ਡਾਰਕ ਹਰੀ ਗੂੜ੍ਹੀ ਮਿਰਚ ਹੁੰਦੀ, ਉਹ ਬਹੁਤ ਕੌੜੀ ਹੁੰਦੀ।
ਹਮ।
ਇਹ ਤਾਂ ਆਪਣੇ ਘਰੇ ਹੀ ਲੱਗੀਆਂ ਹੋਈਆਂ ਸੀ, ਆਪਾਂ ਘਰੋਂ ਹੀ ਤੋੜ ਲਈਆਂ।
ਨਾ ਵਧੀਆ ਰਹਿੰਦੀਆਂ ਨੇ ਘਰ ਦੀ। ਘਰ ਦੀ ਸਬਜ਼ੀ ਨੂੰ ਤਾਂ ਚਾਹੇ ਇੱਕ ਸਬਜ਼ੀ ਨੂੰ ਰੋਜ਼ ਬਣਾ ਕੇ ਖਾਈ ਜਾ, ਮਨ ਨਹੀਂ ਅੱਕਦਾ ਹੈਗਾ।
ਇਹ ਕਸ਼ਮੀਰੀ ਮਿਰਚਾਂ ਬੋਲਦੇ ਹੁੰਦੇ ਨੇ ਜਿਹੜੀਆਂ ਬਿੰਗੀਆਂ ਬਿੰਗੀਆਂ ਜਿਹੀਆਂ ਹੁੰਦੀਆਂ ਨੇ।
ਠੀਕ ਆ।
ਕਸ਼ਮੀਰੀ ਲਾਲ ਮਿਰਚ ਹੁੰਦੀ ਆ ਉਹ, ਉਹ ਵਧੀਆ ਰਹਿੰਦੀਆਂ ਨੇ, ਕੌੜੀਆਂ ਘੱਟ ਹੁੰਦੀਆਂ ਨੇ।
ਹਾਂ ਨਾ, ਮੈਂ ਤਾਂ ਸਬਜ਼ੀ ਦੀ ਗੱਲ ਕਰਦੀ ਹਾਂ ਵੀ ਘਰ ਦੀ ਸਬਜ਼ੀ ਦੀ ਮੌਜ ਰਹਿੰਦੀ ਹੈ, ਚਾਹੇ ਆਪਾਂ ਇੱਕ ਸਬਜ਼ੀ ਨੂੰ ਰੋਜ਼ ਬਣਾ ਲਈਏ ਤੋੜ ਕੇ, ਇੱਕ ਦਿਨ ਛੱਡ ਕੇ ਵਿੱਚ ਕੋਈ ਹੋਰ ਬਣਾ ਲਈਏ, ਪਰ ਉਹ ਮੂੰਹੋਂ ਹੀ ਨਹੀਂ ਲਹਿੰਦੀ ਹੈਗੀ।
ਹੂੰ। ਹੂੰ।
ਮੁੱਲ ਦੀ ਸਬਜ਼ੀ ਤਾਂ ਖਾ ਨਹੀਂ ਹੁੰਦੀ, ਬਹੁਤ ਔਖੀ ਨੇ। ਸਪਰੇਆਂ ਤੋਂ ਹੀ ਡਰ ਲੱਗਦਾ ਵਾ।
ਥੋੜ੍ਹੇ ਪੱਤੇ ਲੈ ਕੇ ਆਏ।
ਆਪਾਂ ਜੀ ਇਹਨਾਂ ਨੂੰ ਲਗਾਤਾਰ ਹਿਲਾਈ ਜਾਵਾਂਗੇ। ਆਪਾਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਦੇ ਹਾਂ ਜੀ। ਕੜਾਹੀ ਆਪਣੀ ਨਵੀਂ ਹੈ ਜੀ। ਪਹਿਲਾਂ ਆਪਾਂ ਦੀਵਾਲੀ ਨੂੰ ਕੜਾਹੀ ਦੇ ਵਿੱਚ ਖੀਰ ਬਣਾ ਲਈ ਸੀਗੀ, ਮਿੱਠੀ ਚੀਜ਼ ਬਣਾ ਕੇ ਆਪਾਂ ਕੜਾਹੀ ਲਾ ਲਈ ਸੀਗੀ। ਅਸੀਂ ਜੀ ਸੇਮ ਇੱਕੋ ਤਰ੍ਹਾਂ ਦੀਆਂ ਦੋ ਕੜਾਹੀਆਂ ਲਈਆਂ ਸੀਗੀਆਂ, ਇੱਕ ਮੈਂ ਲਈ ਸੀ ਜੀ, ਇੱਕ ਇਹਨੇ ਭੈਣ ਨੇ ਲਈ ਸੀਗੀ। ਅਸੀਂ ਇਕੱਠੇ ਹੀ ਗਏ ਸੀਗੇ ਜੀ ਦੀਵਾਲੀ ਦੀ ਸ਼ੋਪਿੰਗ ਕਰਨ। ਸੇਮ ਕੜਾਹੀਆਂ ਲਈਆਂ ਨੇ ਦੋ। ਆਪਾਂ ਜੀ ਇਹਦੇ ਵਿੱਚ ਐਡ ਕਰ ਦਾਂਗੇ ਜੀ ਕੜ੍ਹੀ ਪੱਤਾ।
ਪਾਉਣੀ ਸੀ ਪਹਿਲਾਂ।
ਕੜ੍ਹੀ ਪੱਤੇ ਦਾ ਚਟਣੀ ਦੇ ਵਿੱਚ ਬਹੁਤ ਵਧੀਆ ਟੇਸਟ ਆਉਂਦਾ। ਇਹਨੂੰ ਵੀ ਆਪਾਂ ਨਾਲ ਹੀ ਪਕਾ ਲਾਂਗੇ। ਜਿਹੜੇ ਮੇਰੇ ਵੀਰ ਭੈਣਾਂ ਨੇ ਵੀ ਤਿੱਖਾ ਖਾਣਾ ਪਸੰਦ ਕਰਦੇ ਨੇ, ਜ਼ਰੂਰ ਚਟਣੀ ਬਣਾਇਆ ਕਰੋ ਜੀ। ਅਤੇ ਚਾਹੇ ਗੋਲ ਮਿਰਚਾਂ ਹੋਣ ਜੀ, ਚਾਹੇ ਆਪਣੇ ਕੋਲ ਦੂਜੀਆਂ ਲੰਬੀਆਂ ਮਿਰਚਾਂ ਹੋਣ, ਚਾਹੇ ਹਰੀਆਂ ਦੀ ਬਣਾ ਲਓ ਜੀ, ਚਾਹੇ ਲਾਲ ਦੀ ਬਣਾ ਲਓ, ਕਿਸੇ ਦੀ ਵੀ ਆਪਾਂ ਚਟਣੀ ਬਣਾ ਸਕਦੇ ਹਾਂ ਘਰ ਦੇ ਵਿੱਚ। ਬਸ ਕੋਈ ਆਪਾਂ ਨੂੰ ਬਾਹਲੇ ਸਮਾਨ ਦੀ ਵੀ ਲੋੜ ਨਹੀਂ ਹੈਗੀ ਜੀ। ਲਸਣ, ਪਿਆਜ਼, ਮਿਰਚ ਹੋ ਗਈ, ਕੜ੍ਹੀ ਪੱਤਾ ਵੀ ਹੁਣ ਜੀ ਆਪਣੇ ਹੁੰਦੇ ਹੀ ਨੇ ਬੂਟੇ ਲਾਏ ਹੋਏ, ਇਹ ਵੀ ਆਪਾਂ ਨੂੰ ਆਸਾਨੀ ਦੇ ਨਾਲ ਹੀ ਮਿਲ ਜਾਂਦੇ ਨੇ। ਹੁਣ ਆਪਾਂ ਜੀ ਇਹਦੇ ਵਿੱਚ ਐਡ ਕਰਤੇ ਲਾਲ ਟਮਾਟਰ। ਵੱਡੇ ਸਾਈਜ਼ ਦਾ ਆਪਾਂ ਨੇ ਇੱਕ ਟਮਾਟਰ ਲਿਆ ਸੀਗਾ, ਇਹਨੂੰ ਵੀ ਆਪਾਂ ਨਾਲੇ ਹੀ ਪਕਾਵਾਂਗੇ।
ਸਮਾਨ ਜੀ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਜਿੰਨਾ ਕੁ ਤੁਸੀਂ ਲੈਣਾ, ਜਿੰਨੀ ਕੁ ਚਟਣੀ ਬਣਾਉਣੀ ਹੈ। ਜੇ ਆਪਣੇ ਕੋਲੇ ਜੀ ਹਰਾ ਟਮਾਟਰ ਹੋਵੇ, ਆਪਾਂ ਉਹ ਵੀ ਐਡ ਕਰ ਸਕਦੇ ਹਾਂ, ਪਰ ਸਾਡੇ ਕੋਲ ਹੈ ਨਹੀਂ ਸੀ ਜੀ ਹਰਾ। ਹਰਾ ਲਾਲ ਆਪਾਂ ਦੋਵੇਂ ਪਾ ਸਕਦੇ ਹਾਂ। ਲਓ ਜੀ, ਗੈਸ ਆਪਾਂ ਨੇ ਕਰਤਾ ਬੰਦ। ਲਓ ਜੀ, ਆਪਾਂ ਜਿਹੜਾ ਸਮਾਨ ਤਿਆਰ ਕਰਿਆ ਸੀ ਸਾਰਾ ਪਾ ਲਿਆ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਜੀ ਗ੍ਰੈਂਡ। ਆਪਾਂ ਜੀ ਨੂੰ ਸਾਰੇ ਸਮਾਨ ਨੂੰ ਪੀਸ ਲਿਆ। ਹੁਣ ਕੜਾਹੀ ਦੇ ਉਸੇ ਕੜਾਹੀ ਦੇ ਵਿੱਚ ਆਪਾਂ ਜੀ ਇਹਨੂੰ ਫੇਰ ਪਾ ਲਿਆ। ਹੁਣ
ਬਸ ਹੁਣ ਆਪਾਂ ਇਹਦੇ ਵਿੱਚ ਨੂਣ ਪਾ ਲੈਣਾ।
ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ ਜੀ ਨਮਕ। ਹੁਣ ਆਪਾਂ ਜੀ ਐਡ ਕਰ ਦਾਂਗੇ ਇਹਦੇ ਵਿੱਚ ਦਹੀਂ। ਜੇ ਆਪਾਂ ਇਹਦੇ ਵਿੱਚ ਦਹੀਂ ਨਹੀਂ ਪਾਉਂਦੇ ਹੈਗੇ ਜੀ, ਫਿਰ ਆਪਾਂ ਇਹਨਾਂ ਨੂੰ ਇਹ ਚਟਣੀ ਨੂੰ ਵੀ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਆ, ਚਾਰ ਪੰਜ ਮਹੀਨੇ, ਫਿਰ ਆਪਣੀ ਚਟਣੀ ਖਰਾਬ ਨਹੀਂ ਹੁੰਦੀ। ਪਰ ਜੇ ਆਪਾਂ ਦਹੀਂ ਪਾ ਲਾਂਗੇ ਜੀ, ਫਿਰ ਨਹੀਂ ਇਹ ਬਾਹਲਾ ਟਾਈਮ ਰਹਿੰਦੀ ਹੈਗੀ। ਹੁਣ ਦਹੀਂ ਐਡ ਕਰਿਆ ਜੀ, ਹੁਣ ਵੀ ਆਪਣੀ ਵੀਹ ਕੁ ਦਿਨ ਚੱਲ ਜੂਗੀ। ਤੇ ਹੁਣ ਆਪਾਂ ਐਡ ਕਰਤੀ ਵਿੱਚ ਚੀਨੀ। ਅਸੀਂ ਅੱਗੇ ਪਹਿਲਾਂ ਬਣਾਈ ਸੀਗੀ ਜੀ ਬਿਨਾਂ ਦਹੀਂ ਤੋਂ, ਉਹ ਸਾਡੀ ਜੀ ਚਾਰ ਮਹੀਨੇ ਵਧੀਆ ਆਰਾਮ ਨਾਲ ਚੱਲ ਗਈ ਸੀ ਤੇ ਅਸੀਂ ਖਤਮ ਕਰਤੀ ਸੀ ਚਾਰ ਮਹੀਨੇ ਦੇ ਵਿੱਚ, ਜਦੋਂ ਅਸੀਂ ਜ਼ਿਆਦਾ ਬਣਾ ਲਈ ਸੀਗੀ ਵੱਡਾ ਡੱਬਾ ਭਰ ਕੇ। ਆਪਾਂ ਜੀ ਇਹਨੂੰ ਲਗਾਤਾਰ ਹਿਲਾਈ ਜਾਵਾਂਗੇ। ਕਿਆ ਕੁ ਮਿੰਟ ਲੱਗਣਗੇ ਭੈਣੇ ਹੁਣ ਇਹਨੂੰ?
ਬਸ ਜਦੋਂ ਪਾਣੀ ਸੁੱਕ ਗਿਆ।
ਠੀਕ ਆ ਜੀ, ਬਸ ਆਪਾਂ ਜਿੰਨਾ ਚਿਰ ਇਹਦਾ ਪਾਣੀ ਜਿਹਾ ਸੁੱਕ ਜੂਗਾ ਜੀ, ਉਨੀ ਦੇਰ ਤੱਕ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਰਹਾਂਗੇ। ਬਹੁਤ ਵਧੀਆ ਚਟਣੀ ਬਣਦੀ ਹੈ ਜੀ ਇਸ ਤਰ੍ਹਾਂ। ਰੋਟੀ ਨਾਲ ਖਾ ਲਓ, ਚਾਹੇ ਪਰੌਂਠੇ ਨਾਲ ਲੈ ਲਓ ਜੀ, ਵਧੀਆ ਲੱਗਦੀ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀ ਦੇਸੀ ਘਿਓ ਐਡ ਕਰਤਾ, ਦੋ ਕੁ ਚਮਚੇ ਛੋਟੇ।
ਮੈਨੂੰ ਤਾਂ ਚੜ੍ਹ ਗਈ ਮਿਰਚ। ਹਾਂਜੀ, ਮਿਰਚਾਂ ਪਾਉਣ ਦੇ ਨਾਲ ਜੀ ਵਧੀਆ ਚਟਣੀ ਦੇ ਉੱਤੇ ਵਧੀਆ ਸ਼ਾਈਨਿੰਗ ਜੀ ਆ ਜਾਂਦੀ ਹੈ। ਲਓ ਜੀ, ਆਪਣੀ ਮਿਰਚਾਂ ਨੇ ਤੇਲ ਛੱਡਤਾ। ਲਓ ਜੀ, ਬਣ ਕੇ ਤਿਆਰ ਆ ਆਪਣੀ ਚਟਣੀ। ਆਪਾਂ ਇੱਕ ਬਾਉਲ ਦੇ ਵਿੱਚ ਇਹਨੂੰ ਕੱਢ ਲਾਂਗੇ ਜੀ। ਲਓ ਜੀ, ਆਪਣੀ ਚਟਣੀ ਬਣ ਕੇ ਤਿਆਰ। ਚਟਣੀ ਆਪਣੀ ਜੀ ਬਹੁਤ ਵਧੀਆ ਬਣੀ ਹੈ ਜੀ। ਤੁਸੀਂ ਵੀ ਜ਼ਰੂਰ ਬਣਾਇਓ, ਟਰਾਈ ਕਰਿਓ ਜੀ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਜਿਹੜੀ ਚਟਣੀ ਹੈ ਜੀ ਉਹ ਕਿਵੇਂ ਲੱਗੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਹੱਸਦੇ ਰਹੋ ਜੀ, ਪ੍ਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ ਜੀ। ਜੇ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਹੋ ਜੀ, ਪੜ੍ਹ ਕੇ ਸਾਨੂੰ ਵਧੀਆ ਲੱਗਦਾ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ।